ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਅੱਜ ਮੌਸਮ ਥੋੜਾ ਜਿਹਾ ਠੰਡਾ ਹੋਇਆ ਤੇ ਆਪਾਂ ਚੱਲੇ ਆਂ ਖੇਤ ਚਾਹ ਲੈ ਕੇ, ਤੇ ਚਾਹ ਦੇ ਨਾਲ ਪਾਪਾ ਜੀ ਕੀ ਲੈ ਕੇ ਆਏ ਆ, ਦਿਖਾਉਣੇ ਆ ਤੁਹਾਨੂੰ। ਲੈ ਆਏ? ਟੱਲੀ ਮਾਰਦੇ ਬੀਬੀ ਦੇ ਕਹੇ ਤੇ ਆਖੇ ਲਾ। ਚਲੋ ਜੀ, ਆਪਾਂ ਬਣਾ ਲਈਏ ਚਾਹ ਤੇ ਆਪਾਂ ਚੱਲਦੇ ਆ। ਲਓ ਜੀ, ਇੱਧਰ ਆਪਣੀ ਬਣਦੀ ਹੈ ਚਾਹ। ਇਹ 23-24 ਜਾਣਿਆਂ ਦੀ ਚਾਹ ਹੈ ਤੇ ਆਪਾਂ ਏਡੇ ਸਗਲੇ 'ਚ ਧਰੀ ਆ ਚਾਹ ਇਹ। ਤੇ ਆਪਾਂ ਹੁਣ ਪਾ ਲਈਏ ਚਾਹ ਆਹ ਕੈਨੀ 'ਚ। 6 ਕਿਲੋ ਦੀ ਕੈਨੀ ਆ ਆਹ, ਇਹ ਆਪਾਂ ਇੱਕ ਥਾਂ ਭਰ ਕੇ ਲੈ ਜਾਵਾਂਗੇ। ਲਾਉਂਦੇ ਤਾਂ ਦੋ ਹੀ ਥਾਈਂ ਝੋਨਾ ਉਹ, ਤੇ ਪਰ ਆਪਾਂ ਇੱਕ ਥਾਂ ਹੀ ਲੈ ਜਾਵਾਂਗੇ, ਕਿਉਂਕਿ ਮੈਨੂੰ ਵਾਰ-ਵਾਰ ਭਾਂਡੇ ਲਿਜਾਣੇ ਬਾਹਲੇ ਮੈਨੂੰ ਔਖੇ ਆ। ਅੱਗੇ ਤਾਂ ਦੋਵਾਂ ਭਾਂਡਿਆਂ 'ਚ ਜਾਂਦੀ ਆ। ਅੱਜ ਮੈਂ ਜਾਣਾ ਖੇਤ ਉਹਨਾਂ ਲਈ ਲੈ ਕੇ ਸਪੈਸ਼ਲ, ਉਹਨਾਂ ਨੂੰ ਸਰਪ੍ਰਾਈਜ਼ ਦੇਣਾ। ਆਪਾਂ ਦੱਸਿਆ ਨਹੀਂ ਉਹਨਾਂ ਨੂੰ ਵੀ ਕੀ ਲੈ ਕੇ ਆਏ ਤੁਹਾਡੇ ਵਾਸਤੇ। ਤੇ ਚਲੋ ਜੀ, ਆਪਾਂ ਚਾਹ ਬਣਾ ਲਈਏ, ਪਾ ਲਈਏ ਕੈਨੀ ਦੇ ਵਿੱਚ ਤੇ ਆਪਾਂ ਚੱਲਦੇ ਹਾਂ। ਪਿਛਲੀ ਵਾਰ ਆਪਾਂ ਖਵਾਤੇ ਸੀ ਜੀ ਉਹਨਾਂ ਨੂੰ ਫਰੂਟ, ਅੰਬ ਉਹਨਾਂ ਨੇ ਖਾਧੇ ਨਹੀਂ, ਕਹਿੰਦੇ ਗਰਮੀ ਆ, ਤੇ ਆਪਾਂ ਕੇਲੇ ਲਿਆ ਕੇ ਦੇਤੇ ਸੀ। ਤੇ ਉਦੋਂ ਪਿਛਲੀ ਵਾਰ ਲੱਡੂ ਤੇ ਪਕੌੜੇ, ਮੀਂਹ ਪੈ ਗਿਆ ਸੀ ਜ਼ਿਆਦੇ ਜੀ, ਤੇ ਆਪਾਂ ਪਕੌੜੇ ਕੱਢਤੇ ਸੀ ਉਹਨਾਂ ਨੂੰ। ਤੇ ਗਰਮੀ ਦੇ ਵਿੱਚ ਫਿਰ ਪਕੌੜੇ ਖਾ ਕੇ ਬੁਰਾ ਹਾਲ ਹੋ ਜਾਂਦਾ। ਤੇ ਐਰਕੀ ਆਪਾਂ ਲਿਜਾ ਕੇ ਦਿੰਨੇ ਆ ਗੁਲਾਬ ਜਾਮਣਾ। ਤੇ ਕੀ ਗੱਲ ਕਰਦੇ ਆ ਹੋਰ, ਆਪਾਂ ਖੇਤ ਜਾ ਕੇ ਗੱਲਬਾਤ ਕਰਦੇ ਆ। ਤੁਸੀਂ ਬਣੇ ਰਹੋ ਬਲੌਗ ਨਾਲ, ਵੀਡੀਓ ਨਾਲ। ਜੇਕਰ ਤੁਸੀਂ ਫੇਸਬੁੱਕ ਪੇਜ ਤੋਂ ਦੇਖਦੇ ਆ ਤਾਂ ਪੇਜ ਨੂੰ ਫੋਲੋ ਕਰ ਲਓ। ਜੇ ਮੇਰੇ YouTube channel ਤੋਂ ਦੇਖਦੇ ਆ, ਮਾਈ ਹੋਮ ਐਂਡ my work ਤੋਂ, ਤਾਂ ਉਹਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਲੱਗ ਗਿਆ ਤਾ, ਨਿਕਲ ਆਈ ਧੁੱਪ ਤੇ ਆਪਾਂ ਚੱਲਦੇ ਆਂ। ਲਓ ਜੀ, ਆਪਾਂ ਪਹੁੰਚ ਗਏ ਆਂ ਖੇਤ ਤੇ ਝੋਨਾ ਲੱਗ ਰਿਹਾ ਹੈ। ਆ ਜਾਓ, ਆ ਜਾਓ, ਚਾਹ ਠਰ ਜਾਣੀ ਆ।
ਹੈਲੋ।
ਲਓ ਜੀ, ਆਪਾਂ ਆਵਾਜ਼ਾਂ ਮਾਰ ਮਾਰ ਕੇ ਸੱਦ ਲਿਆ ਸੀ ਮੂਰਤੀ ਕੌਰ ਨੂੰ। ਕੱਲੀ ਨੂੰ ਪਤਾ ਸੀਗਾ ਵੀ ਮੈਂ ਕੀ ਲੈ ਕੇ ਆਉਣਾ, ਕਿਉਂਕਿ ਇਹਨਾਂ ਨੇ ਖਾਣਾ ਹਨਾ, ਅਗਲੇ ਦੀ ਚੁਆਇਸ ਵੀ ਪੁੱਛਣੀ ਚਾਹੀਦੀ ਆ ਵੀ ਤੁਸੀਂ ਕੀ ਖਾਣਾ। ਇਹ ਕਹਿੰਦੀ ਵੀ ਉਸੇ ਭਾਅ ਲੱਡੂ ਆ ਤੇ ਉਸੇ ਭਾਅ ਹੀ ਗੁਲਾਬ ਜਾਮਣਾ, ਤੂੰ ਗੁਲਾਬ ਜਾਮਣਾ ਲੈ ਆਈਂ। ਤੇ ਇੱਥੇ ਆਪਾਂ ਤਿੰਨ ਡੱਬੇ ਗੁਲਾਬ ਜਾਮਣਾ ਦੇ ਲੈ ਕੇ ਆਏ ਸੀ ਤੇ ਇਹ 18 ਜਾਣੇ ਸੀਗੇ ਤੇ ਆਪਾਂ ਅੱਧੋ ਅੱਧ ਕਰਤੇ ਸੀਗੇ, ਡੇਢ ਡੇਢ ਡੱਬਾ।
ਇੱਕ ਡੱਬਾ ਉੱਧਰ ਭੇਜਤਾ ਸੀ ਦੂਜੇ ਪਾਸੇ, ਕਿਉਂਕਿ ਚਾਰ ਪੰਜ ਮੋਟਰਾਂ ਜੀ ਉਹ ਦੂਜੇ ਪਾਸੇ ਲਾ ਰਹੇ ਸੀਗੇ ਝੋਨਾ। ਆਪਾਂ ਉਹਨਾਂ ਕੋਲੇ ਉਹਨਾਂ ਦੀ ਚਾਹ ਤੇ ਉਹਨਾਂ ਨੂੰ ਡੱਬਾ ਇੱਕ ਭਰ ਕੇ ਫੁੱਲ ਉੱਧਰ ਭੇਜਤਾ ਸੀਗਾ। ਦੂਜਾ ਇਹਨਾਂ ਨੇ ਆਪਸ ਵਿੱਚ ਵੰਡ ਲਿਆ ਸੀ ਤੇ ਇੱਥੇ ਮੈਂ ਇਹਨਾਂ ਨੂੰ ਫੜਾ ਰਹੀ ਸੀ ਵੀ ਤੁਸੀਂ ਕਾਹ 'ਚ ਖਾਓਗੇ, ਤੇ ਸਰਦਾਰ ਜੀ ਮੈਨੂੰ ਕਹਿੰਦੇ ਵੀ ਤੁਸੀਂ ਉਹਨਾਂ ਨੂੰ ਡੱਬਾ ਫੜਾਓ ਤੇ ਉਹ ਸਾਰੇ ਆਪਦੇ ਖਾ ਲੈਣਗੇ। ਤੇ ਆਪਾਂ ਦੋ ਘਰੇ ਬਸ ਬੀਜੀ ਪਾਪਾ ਵਾਸਤੇ ਰੱਖ ਲਏ ਸੀ, ਚਾਰ ਗੁਲਾਬ ਜਾਮਣਾਂ ਤੇ ਰਸਗੁੱਲੇ ਲਿਆਏ ਸੀ ਪਾਪਾ ਜੀ। ਕਿਹਾ ਤਾਂ ਮੈਂ ਗੁਲਾਬ ਜਾਮਣਾਂ ਸੀ, ਪਰ ਦੁਕਾਨਦਾਰ ਨੇ ਮਿਕਸ ਦੇ ਤੇ ਪਾਪਾ ਜੀ ਨੇ ਵੀ ਨਹੀਂ ਕੁਛ ਉਹਨਾਂ ਨੂੰ ਕਿਹਾ। ਤੇ ਮੈਂ ਕਿਹਾ ਚਲੋ ਠੀਕ ਹੈ, ਤੇ ਜਿਹੜਾ ਕੁਛ ਮਿਲ ਗਿਆ ਹਨਾ। ਤੇ ਆਪਾਂ ਬੀਜੀ ਪਾਪਾ ਦਾ ਹਿੱਸਾ ਰੱਖ ਕੇ ਤੇ ਬਾਕੀ ਸਾਰਾ ਉਹਨਾਂ ਨੂੰ ਉੱਥੇ ਦੇ ਆਏ ਸੀ, ਉਹਨਾਂ ਨੇ ਰੱਜ ਕੇ ਖਾ ਲਿਆ ਤੇ ਦੂਜਾ ਆਪਦਾ ਰੱਖ ਲਿਆ। ਤੇ ਇੱਧਰ ਆਪਣੀ ਪਨੀਰੀ ਆ ਤੇ ਇਹ 7-8 ਕਿੱਲੇ ਝੋਨੇ ਦੇ ਰਹਿ ਗਏ ਜੀ। ਦੂਜਾ ਆਪਾਂ ਬੀਜਣਾ 26 ਝੋਨਾ। ਤੇ ਸਰਦਾਰ ਜੀ ਕਹਿੰਦੇ ਸੀਗੇ ਜਿਹੜਾ ਵੱਧ ਗਈ ਪਨੀਰੀ ਵਾਹ ਕੇ ਤੇ ਸਾਰਾ ਪਨੀਰੀ ਵਾਲਾ ਥਾਂ ਵੀ ਬੀਜ ਦੇਣਾ, ਹੁਣੇ ਝੋਨੇ ਦਾ ਕੰਮ ਨਿਬੇੜ ਦੇਣਾ, ਨਾਲ ਹੀ ਪਨੀਰੀ ਵਾਲਾ ਥਾਂ ਮਤਲਬ ਕਿ ਮਗਰੋਂ ਨਹੀਂ ਵਾਹੁਣਾ ਗਾ, ਨਾਲ ਹੀ ਵਾਹ ਕੇ ਤੇ ਹੁਣੇ ਇਕੱਠਾ ਹੀ ਝੋਨਾ ਲਾ ਦੇਣਗੇ। ਤੇ ਚਲੋ ਜੀ, ਉਹਨਾਂ ਨੇ ਵੀ ਚਾਹ ਪਾਣੀ ਪੀ ਲਿਆ ਤੇ ਉੱਠ ਕੇ ਉਹ ਵੀ ਲੱਗਦੇ ਆਪਦੇ ਕੰਮ ਤੇ ਆਪਾਂ ਵੀ ਚੱਲਦੇ ਹਾਂ ਘਰ ਨੂੰ। ਤੇ ਆਪਾਂ ਚਾਹ ਵਾਲੇ ਭਾਂਡੇ ਲੈ ਲਏ ਸੀ, ਕਿਉਂਕਿ ਦੁਪਹਿਰੇ ਫੇਰ ਆਪਾਂ ਚਾਹ ਰੋਟੀ ਲੈ ਕੇ ਆਉਣਾ ਸੀ ਜੀ। ਤੇ ਜੇਕਰ ਤੁਸੀਂ ਮੇਰੇ ਬਲੌਗ ਨੂੰ ਕੰਟੀਨਿਊ ਵੇਖਦੇ ਆ ਤਾਂ ਪਲੀਜ਼ ਚੈਨਲ ਨੂੰ ਲਾਈਕ, ਕਮੈਂਟ ਜ਼ਰੂਰ ਕਰ ਲਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ। ਤੇ ਮੇਰਾ ਫੇਸਬੁੱਕ ਪੇਜ ਹੈਗਾ ਕੰਗ ਮਨਜੀਤ ਕੌਰ, ਉਹਨੂੰ ਵੀ ਫੋਲੋ ਜ਼ਰੂਰ ਕਰਿਓ। ਠੀਕ ਆ ਜੀ, ਤੇ ਚੱਲਦੇ ਹਾਂ ਆਪਾਂ ਘਰੇ। ਤੇ ਜੇ ਵੀਡੀਓ ਬਲੌਗ ਵਧੀਆ ਲੱਗਦਾ ਜਾਂ ਅੱਜ ਦਾ ਮੇਰਾ ਸਰਪ੍ਰਾਈਜ਼ ਝੋਨੇ ਦੀ ਲਵਾਈ ਵਾਲਿਆਂ ਨੂੰ ਆਪਾਂ ਸਰਪ੍ਰਾਈਜ਼ ਦਿੱਤਾ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਤੇ ਹਰ ਵਾਰ ਹੀ ਆਪਾਂ ਇਹਨਾਂ ਨੂੰ ਚੀਜ਼ ਕੋਈ ਨਾ ਕੋਈ ਲਿਆ ਕੇ ਦਿੰਨੇ ਆ। ਤੁਹਾਨੂੰ ਮੇਰਾ ਇਹ ਸਰਪ੍ਰਾਈਜ਼ ਕਿਸ ਤਰ੍ਹਾਂ ਦਾ ਲੱਗਾ ਜ਼ਰੂਰ ਕਮੈਂਟ ਕਰਕੇ ਦੱਸਿਓ। ਠੀਕ ਹੈ ਜੀ, ਓਕੇ ਬਾਏ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ। ਧੰਨਵਾਦ ਜੀ।